ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਕੀ ਸੋਚ ਰਹੀ ਹਾਂ। ਜੀ ਹਾਂ, ਜੋ ਤੁਸੀਂ ਸੋਚਦੇ ਹੋ ਮੈਂ ਵੀ ਉਹੀ ਸੋਚ ਰਹੀ ਹਾਂ ਕਿ ਮੈਂ ਅੱਜ ਫਿਲਮ ਦੇਖਣ ਕਿਹੜੇ ਥੀਏਟਰ ਜਾਵਾਂ। ਪਰ ਵੇਟ ਵੇਟ ਵੇਟ, ਇਸ ਸਮੱਸਿਆ ਦਾ ਤੁਹਾਡੀ ਦਾ ਹੱਲ ਹੈ ਜਿਹੜਾ cable one O T T player ਨੇ ਹੱਲ ਕਰ ਦਿੱਤਾ ਹੈ। ਜੀ ਹਾਂ, ਹੁਣ ਤਾਂ ਕੇਬਲ ਵਨ ਨੇ ਸਾਰੀ ਸਮੱਸਿਆ ਹੀ ਖਤਮ ਕਰ ਦਿੱਤੀ ਹੈ। ਕੇਬਲ ਵਨ ਤੁਹਾਡੇ ਲਈ ਲੈ ਕੇ ਆਇਆ ਹੈ ਇੱਕ ਅਜਿਹਾ O T T player ਜਿੱਥੇ ਤੁਸੀਂ ਆਪਣੇ ਮਨਪਸੰਦ ਪੰਜਾਬੀ ਸ਼ੋਜ਼ ਅਤੇ ਫਿਲਮਾਂ H D quality ਦੇ ਵਿੱਚ ਕਿਸੇ ਵੀ ਸਮੇਂ, ਕਿਸੇ ਵੀ ਜਗ੍ਹਾ ਤੇ ਆਸਾਨੀ ਦੇ ਨਾਲ ਦੇਖ ਸਕਦੇ ਹੋ। ਪੰਜਾਬੀ ਫਿਲਮ ਇੰਡਸਟਰੀ ਹੁਣ ਆਪਣੀਆਂ ਸੀਮਾਵਾਂ ਤੋਂ ਪਰੇ ਜਾ ਰਹੀ ਹੈ। ਇੱਕ ਨਵਾਂ O T T player cable one Punjabi entertainment ਦੇ ਨਵੇਂ ਯੁੱਗ ਦੀ ਸ਼ੁਰੂਆਤ ਕਰ ਰਿਹਾ ਹੈ। ਕੇਬਲ ਵਨ ਨੇ ਸਿਰਫ ਛੇ ਮਹੀਨਿਆਂ ਦੇ ਵਿੱਚ ਚਾਲੀ ਨਵੇਂ ਸਿਰਲੇਖਾਂ ਦਾ ਐਲਾਨ ਕਰ ਦਿੱਤਾ ਹੈ। ਇਹ ਸਿਰਫ ਇੱਕ ਸਟ੍ਰੀਮਿੰਗ ਪਲੇਟਫਾਰਮ ਨਹੀਂ, ਬਲਕਿ ਇੱਕ ਕਲਚਰਲ ਮੂਵਮੈਂਟ ਹੈ, ਜਿਸ ਨਾਲ ਪੰਜਾਬੀ ਕਹਾਣੀਆਂ ਦੁਨੀਆ ਭਰ ਦੇ ਵਿੱਚ ਗਿਆਰਾਂ ਭਾਸ਼ਾਵਾਂ ਦੇ ਵਿੱਚ ਡੱਬ ਹੋ ਰਹੀਆਂ ਨੇ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਕਿਸੇ ਵੀ ਜਗ੍ਹਾ ਹੋਵੋ ਤੇ ਕੋਈ ਵੀ ਭਾਸ਼ਾ ਬੋਲਦੇ ਹੋਵੋ, ਤੁਸੀਂ ਕੋਈ ਵੀ ਪੰਜਾਬੀ ਫਿਲਮ ਕੇਬਲ ਵਨ ਤੇ ਆਪਣੀ ਭਾਸ਼ਾ ਦੇ ਵਿੱਚ ਦੇਖ ਸਕਦੇ ਹੋ। ਪਹਿਲਾਂ ਪੰਜਾਬੀ ਫਿਲਮਾਂ ਬਾਕੀ ਭਾਰਤੀ ਇੰਡਸਟਰੀਜ਼ ਦੇ ਨਾਲ ਮੁਕਾਬਲਾ ਕਰਨਾ ਮੁਸ਼ਕਲ ਸਮਝਦੀਆਂ ਸਨ, ਪਰ ਹੁਣ ਕੇਬਲ ਵਨ ਵਰਗੇ ਪਲੇਟਫਾਰਮਾਂ ਦੇ ਨਾਲ ਪੰਜਾਬੀ ਫਿਲਮਾਂ ਵਿਸ਼ਵ ਪੱਧਰ ਤੇ ਪਹੁੰਚ ਰਹੀਆਂ ਨੇ। ਇਸ O T T revolution ਨਾਲ ਪੰਜਾਬੀ ਐਂਟਰਟੇਨਮੈਂਟ ਸਿਰਫ P V R ਜਾਂ ਥੀਏਟਰ ਤੱਕ ਸੀਮਤ ਨਹੀਂ ਰਹੇਗਾ, ਬਲਕਿ ਹਰ ਘਰ, ਹਰ ਫੋਨ ਤੱਕ ਪਹੁੰਚੇਗਾ। ਇਸ ਨਵੇਂ O T T player ਦੀ ਇੱਕ ਵੱਡੀ ਗੱਲ ਇਹ ਵੀ ਹੈ ਕਿ ਇਸ ਵਿੱਚ ਕਿਸੇ ਬਾਲੀਵੁੱਡ ਸਟੂਡੀਓ ਦੀ ਸਿੱਧੀ ਭੂਮਿਕਾ ਨਹੀਂ ਹੈ। ਇਹ ਇੱਕ ਪੂਰੀ ਤਰ੍ਹਾਂ ਪੰਜਾਬੀ ਕੇਂਦਰਿਤ ਪਲੇਟਫਾਰਮ ਹੈ ਜੋ ਖੇਡ ਨੂੰ ਬਦਲਣ ਦੀ ਸ਼ਮਤਾ ਰੱਖਦਾ ਹੈ। ਜੇਕਰ ਅੰਦਾਜ਼ਾ ਲਗਾਇਆ ਜਾਵੇ ਤਾਂ ਇਸ ਵਿੱਚ ਦੋ ਸੌ ਕਰੋੜ ਰੁਪਏ ਤੱਕ ਦਾ ਨਿਵੇਸ਼ ਹੋ ਸਕਦਾ ਹੈ, ਜੋ ਪੰਜਾਬੀ ਫਿਲਮ ਇੰਡਸਟਰੀ ਲਈ ਇੱਕ ਤਕਰੀਬਨ ਬੇਮਿਸਾਲ ਮੌਕਾ ਹੋਵੇਗਾ। ਤੁਸੀਂ ਆਪਣੇ ਮਨਪਸੰਦ ਪੰਜਾਬੀ ਸ਼ੋਜ਼ H D quality ਦੇ ਵਿੱਚ ਬੜੇ ਆਰਾਮ ਦੇ ਨਾਲ ਕਿਸੇ ਵੀ ਸਮੇਂ, ਕਿਸੇ ਵੀ ਜਗ੍ਹਾ ਤੇ ਆਸਾਨੀ ਦੇ ਨਾਲ ਦੇਖ ਸਕਦੇ ਹੋ। ਪੰਜਾਬ ਦੇ ਸਭ ਤੋਂ ਵੱਡੇ ਸਟੂਡੀਓ ਸਾਗਾ ਸਟੂਡੀਓਜ਼ ਅਤੇ ਫਿਲਮ ਇੰਡਸਟਰੀ ਦੇ ਹੋਰ ਪ੍ਰਸਿੱਧ ਪ੍ਰੋਡਕਸ਼ਨ ਸਟੂਡੀਓ ਮਿਲ ਕੇ ਪੰਜਾਬ ਦੀਆਂ ਕਹਾਣੀਆਂ ਨੂੰ ਤੁਹਾਡੇ ਤੱਕ ਲਿਆਉਣ ਦਾ ਕੰਮ ਕਰਦਾ ਹੈ। ਕੇਬਲ ਵਨ ਇੱਕ ਕਿਸਮ ਦਾ O T T platform ਹੈ ਜੋ ਦੁਨੀਆ ਭਰ ਦੇ ਦਰਸ਼ਕਾਂ ਲਈ ਪੰਜਾਬ ਅਤੇ ਇਸ ਦੀਆਂ ਕਹਾਣੀਆਂ ਲਿਆਉਣ ਦੇ ਵਿਜ਼ਨ ਨਾਲ ਬਣਾਇਆ ਗਿਆ ਹੈ। ਇਹ ਐਪ ਖਾਸ ਤੌਰ ਤੇ ਦੁਨੀਆ ਭਰ ਵਿੱਚ ਫੈਲੇ ਪੰਜਾਬੀ ਦਰਸ਼ਕਾਂ ਨੂੰ ਧਿਆਨ ਵਿੱਚ ਰੱਖ ਕੇ ਡਿਜ਼ਾਈਨ ਕੀਤੀ ਗਈ ਹੈ। ਇਹ ਐਪ ਸਾਰੇ ਉਮਰ ਦੇ ਵਰਗ ਲਈ ਹੈ। ਇਸ ਨੇ ਸਾਗਾ ਸਟੂਡੀਓਜ਼, ਜੋ ਕਿ ਇੱਕ ਪੰਜਾਬੀ ਫਿਲਮ ਸਟੂਡੀਓ ਹੈ, ਉਸ ਨਾਲ ਟਾਈ ਅਪ ਕੀਤਾ ਹੋਇਆ ਹੈ। ਇਸ ਐਪ ਵਿੱਚ ਵੱਡਾ ਅਤੇ ਪ੍ਰੀਮੀਅਮ ਪੰਜਾਬੀ ਫਿਲਮਾਂ ਦਾ ਕੈਟਾਲੋਗ ਹੈ। ਕੀ ਤੁਸੀਂ ਪਹਿਲਾਂ ਇਹ ਐਪ ਟਰਾਈ ਕਰ ਚੁੱਕੇ ਹੋ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਲਈ ਹੋਰ ਖਬਰਾਂ, ਤਾਜ਼ਾ ਅਪਡੇਟਸ ਅਤੇ ਪੰਜਾਬੀ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਹੋ ਰਹੀਆਂ ਵੱਡੀਆਂ ਤਬਦੀਲੀਆਂ।
ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਕੀ ਸੋਚ ਰਹੀ ਹਾਂ। ਜੀ ਹਾਂ, ਜੋ ਤੁਸੀਂ ਸੋਚਦੇ ਹੋ ਮੈਂ ਵੀ ਉਹੀ ਸੋਚ ਰਹੀ ਹਾਂ ਕਿ ਮੈਂ ਅੱਜ ਫਿਲਮ ਦੇਖਣ ਕਿਹੜੇ ਥੀਏਟਰ ਜਾਵਾਂ। ਪਰ ਵੇਟ ਵੇਟ ਵੇਟ, ਇਸ ਸਮੱਸਿਆ ਦਾ ਤੁਹਾਡੀ ਦਾ ਹੱਲ ਹੈ ਜਿਹੜਾ cable one O T T player ਨੇ ਹੱਲ ਕਰ ਦਿੱਤਾ ਹੈ। ਜੀ ਹਾਂ, ਹੁਣ ਤਾਂ ਕੇਬਲ ਵਨ ਨੇ ਸਾਰੀ ਸਮੱਸਿਆ ਹੀ ਖਤਮ ਕਰ ਦਿੱਤੀ ਹੈ। ਕੇਬਲ ਵਨ ਤੁਹਾਡੇ ਲਈ ਲੈ ਕੇ ਆਇਆ ਹੈ ਇੱਕ ਅਜਿਹਾ O T T player ਜਿੱਥੇ ਤੁਸੀਂ ਆਪਣੇ ਮਨਪਸੰਦ ਪੰਜਾਬੀ ਸ਼ੋਜ਼ ਅਤੇ ਫਿਲਮਾਂ H D quality ਦੇ ਵਿੱਚ ਕਿਸੇ ਵੀ ਸਮੇਂ, ਕਿਸੇ ਵੀ ਜਗ੍ਹਾ ਤੇ ਆਸਾਨੀ ਦੇ ਨਾਲ ਦੇਖ ਸਕਦੇ ਹੋ। ਪੰਜਾਬੀ ਫਿਲਮ ਇੰਡਸਟਰੀ ਹੁਣ ਆਪਣੀਆਂ ਸੀਮਾਵਾਂ ਤੋਂ ਪਰੇ ਜਾ ਰਹੀ ਹੈ। ਇੱਕ ਨਵਾਂ O T T player cable one Punjabi entertainment ਦੇ ਨਵੇਂ ਯੁੱਗ ਦੀ ਸ਼ੁਰੂਆਤ ਕਰ ਰਿਹਾ ਹੈ। ਕੇਬਲ ਵਨ ਨੇ ਸਿਰਫ ਛੇ ਮਹੀਨਿਆਂ ਦੇ ਵਿੱਚ ਚਾਲੀ ਨਵੇਂ ਸਿਰਲੇਖਾਂ ਦਾ ਐਲਾਨ ਕਰ ਦਿੱਤਾ ਹੈ। ਇਹ ਸਿਰਫ ਇੱਕ ਸਟ੍ਰੀਮਿੰਗ ਪਲੇਟਫਾਰਮ ਨਹੀਂ, ਬਲਕਿ ਇੱਕ ਕਲਚਰਲ ਮੂਵਮੈਂਟ ਹੈ, ਜਿਸ ਨਾਲ ਪੰਜਾਬੀ ਕਹਾਣੀਆਂ ਦੁਨੀਆ ਭਰ ਦੇ ਵਿੱਚ ਗਿਆਰਾਂ ਭਾਸ਼ਾਵਾਂ ਦੇ ਵਿੱਚ ਡੱਬ ਹੋ ਰਹੀਆਂ ਨੇ। ਇਸ ਦਾ ਮਤਲਬ ਇਹ ਹੈ ਕਿ ਤੁਸੀਂ ਕਿਸੇ ਵੀ ਜਗ੍ਹਾ ਹੋਵੋ ਤੇ ਕੋਈ ਵੀ ਭਾਸ਼ਾ ਬੋਲਦੇ ਹੋਵੋ, ਤੁਸੀਂ ਕੋਈ ਵੀ ਪੰਜਾਬੀ ਫਿਲਮ ਕੇਬਲ ਵਨ ਤੇ ਆਪਣੀ ਭਾਸ਼ਾ ਦੇ ਵਿੱਚ ਦੇਖ ਸਕਦੇ ਹੋ। ਪਹਿਲਾਂ ਪੰਜਾਬੀ ਫਿਲਮਾਂ ਬਾਕੀ ਭਾਰਤੀ ਇੰਡਸਟਰੀਜ਼ ਦੇ ਨਾਲ ਮੁਕਾਬਲਾ ਕਰਨਾ ਮੁਸ਼ਕਲ ਸਮਝਦੀਆਂ ਸਨ, ਪਰ ਹੁਣ ਕੇਬਲ ਵਨ ਵਰਗੇ ਪਲੇਟਫਾਰਮਾਂ ਦੇ ਨਾਲ ਪੰਜਾਬੀ ਫਿਲਮਾਂ ਵਿਸ਼ਵ ਪੱਧਰ ਤੇ ਪਹੁੰਚ ਰਹੀਆਂ ਨੇ। ਇਸ O T T revolution ਨਾਲ ਪੰਜਾਬੀ ਐਂਟਰਟੇਨਮੈਂਟ ਸਿਰਫ P V R ਜਾਂ ਥੀਏਟਰ ਤੱਕ ਸੀਮਤ ਨਹੀਂ ਰਹੇਗਾ, ਬਲਕਿ ਹਰ ਘਰ, ਹਰ ਫੋਨ ਤੱਕ ਪਹੁੰਚੇਗਾ। ਇਸ ਨਵੇਂ O T T player ਦੀ ਇੱਕ ਵੱਡੀ ਗੱਲ ਇਹ ਵੀ ਹੈ ਕਿ ਇਸ ਵਿੱਚ ਕਿਸੇ ਬਾਲੀਵੁੱਡ ਸਟੂਡੀਓ ਦੀ ਸਿੱਧੀ ਭੂਮਿਕਾ ਨਹੀਂ ਹੈ। ਇਹ ਇੱਕ ਪੂਰੀ ਤਰ੍ਹਾਂ ਪੰਜਾਬੀ ਕੇਂਦਰਿਤ ਪਲੇਟਫਾਰਮ ਹੈ ਜੋ ਖੇਡ ਨੂੰ ਬਦਲਣ ਦੀ ਸ਼ਮਤਾ ਰੱਖਦਾ ਹੈ। ਜੇਕਰ ਅੰਦਾਜ਼ਾ ਲਗਾਇਆ ਜਾਵੇ ਤਾਂ ਇਸ ਵਿੱਚ ਦੋ ਸੌ ਕਰੋੜ ਰੁਪਏ ਤੱਕ ਦਾ ਨਿਵੇਸ਼ ਹੋ ਸਕਦਾ ਹੈ, ਜੋ ਪੰਜਾਬੀ ਫਿਲਮ ਇੰਡਸਟਰੀ ਲਈ ਇੱਕ ਤਕਰੀਬਨ ਬੇਮਿਸਾਲ ਮੌਕਾ ਹੋਵੇਗਾ। ਤੁਸੀਂ ਆਪਣੇ ਮਨਪਸੰਦ ਪੰਜਾਬੀ ਸ਼ੋਜ਼ H D quality ਦੇ ਵਿੱਚ ਬੜੇ ਆਰਾਮ ਦੇ ਨਾਲ ਕਿਸੇ ਵੀ ਸਮੇਂ, ਕਿਸੇ ਵੀ ਜਗ੍ਹਾ ਤੇ ਆਸਾਨੀ ਦੇ ਨਾਲ ਦੇਖ ਸਕਦੇ ਹੋ। ਪੰਜਾਬ ਦੇ ਸਭ ਤੋਂ ਵੱਡੇ ਸਟੂਡੀਓ ਸਾਗਾ ਸਟੂਡੀਓਜ਼ ਅਤੇ ਫਿਲਮ ਇੰਡਸਟਰੀ ਦੇ ਹੋਰ ਪ੍ਰਸਿੱਧ ਪ੍ਰੋਡਕਸ਼ਨ ਸਟੂਡੀਓ ਮਿਲ ਕੇ ਪੰਜਾਬ ਦੀਆਂ ਕਹਾਣੀਆਂ ਨੂੰ ਤੁਹਾਡੇ ਤੱਕ ਲਿਆਉਣ ਦਾ ਕੰਮ ਕਰਦਾ ਹੈ। ਕੇਬਲ ਵਨ ਇੱਕ ਕਿਸਮ ਦਾ O T T platform ਹੈ ਜੋ ਦੁਨੀਆ ਭਰ ਦੇ ਦਰਸ਼ਕਾਂ ਲਈ ਪੰਜਾਬ ਅਤੇ ਇਸ ਦੀਆਂ ਕਹਾਣੀਆਂ ਲਿਆਉਣ ਦੇ ਵਿਜ਼ਨ ਨਾਲ ਬਣਾਇਆ ਗਿਆ ਹੈ। ਇਹ ਐਪ ਖਾਸ ਤੌਰ ਤੇ ਦੁਨੀਆ ਭਰ ਵਿੱਚ ਫੈਲੇ ਪੰਜਾਬੀ ਦਰਸ਼ਕਾਂ ਨੂੰ ਧਿਆਨ ਵਿੱਚ ਰੱਖ ਕੇ ਡਿਜ਼ਾਈਨ ਕੀਤੀ ਗਈ ਹੈ। ਇਹ ਐਪ ਸਾਰੇ ਉਮਰ ਦੇ ਵਰਗ ਲਈ ਹੈ। ਇਸ ਨੇ ਸਾਗਾ ਸਟੂਡੀਓਜ਼, ਜੋ ਕਿ ਇੱਕ ਪੰਜਾਬੀ ਫਿਲਮ ਸਟੂਡੀਓ ਹੈ, ਉਸ ਨਾਲ ਟਾਈ ਅਪ ਕੀਤਾ ਹੋਇਆ ਹੈ। ਇਸ ਐਪ ਵਿੱਚ ਵੱਡਾ ਅਤੇ ਪ੍ਰੀਮੀਅਮ ਪੰਜਾਬੀ ਫਿਲਮਾਂ ਦਾ ਕੈਟਾਲੋਗ ਹੈ। ਕੀ ਤੁਸੀਂ ਪਹਿਲਾਂ ਇਹ ਐਪ ਟਰਾਈ ਕਰ ਚੁੱਕੇ ਹੋ? ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਅਸੀਂ ਲੈ ਕੇ ਆਉਂਦੇ ਰਹਾਂਗੇ ਤੁਹਾਡੇ ਲਈ ਹੋਰ ਖਬਰਾਂ, ਤਾਜ਼ਾ ਅਪਡੇਟਸ ਅਤੇ ਪੰਜਾਬੀ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਹੋ ਰਹੀਆਂ ਵੱਡੀਆਂ ਤਬਦੀਲੀਆਂ।